ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਆਪਣੀ ਵੀਡੀਓ ਰਹੇਗੀ ਜੀ ਸੰਡੇ ਆਫਰ ਵਾਲੀ। ਆਫਰ ਵਾਲੇ ਸੂਟ ਆਪਾਂ ਹਮੇਸ਼ਾ ਲੈ ਕੇ ਆਉਂਦੇ ਹਾਂ। ਹਰ ਸੰਡੇ ਆਪਣੇ ਸੂਟ ਹੁੰਦੇ ਆ ਜਿਹੜੇ ਸੇਲ ਕੱਢਦੇ ਆ ਜੀ। ਅੱਜ ਫੇਰ ਆਪਾਂ ਇੱਕ ਸੂਟਾਂ ਦੀ ਸੀਰੀਜ਼ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਵਿੱਚ ਡਿਜ਼ਾਈਨ ਸੇਮ ਹੋਣਗੇ। ਡਿਜ਼ਾਈਨ ਜਿਹੜੇ ਸਾਰਿਆਂ ਦੇ ਸੇਮ ਹੋਣ ਦੇ ਨਾਲ ਨਾਲ ਜੀ ਉਹਨਾਂ ਦੇ ਕਲਰਾਂ 'ਚ ਆਪਾਂ ਫਰਕ ਪਾਇਆ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ। ਜਿਹੜਾ ਆਪਣਾ ਪਹਿਲਾ ਸੂਟ ਹੈ ਜੀ, ਸੂਟ ਰਹੇਗਾ ਕਾਟਨ ਮਸਲੀਨ ਉੱਤੇ। ਕਾਟਨ ਮਸਲੀਨ ਰਹੇਗਾ ਸਟੱਫ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਘੇਰੇ ਤੇ ਬਾਰਡਰ ਆਏਗਾ, ਨੈਕ ਲਾਈਨ ਬਣੀ ਹੋਈ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ, ਲੈਂਥ ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ, ਲੈਂਥ ਦਾ ਕੋਈ ਵੀ ਇਸ਼ੂ ਨਹੀਂ ਹੈ। ਲੈਂਥ ਜਿੰਨੀ ਮਰਜ਼ੀ 45, 47 ਜਿੰਨੀ ਮਰਜ਼ੀ ਬਣਾਓ ਜੀ, ਲੈਂਥ ਫੁੱਲ ਬਣ ਜਾਏਗੀ। ਔਰ ਜਿਨ੍ਹਾਂ ਨੇ ਲੈਂਥ ਘੱਟ ਕਰਨੀ, ਉਹਦਾ ਵੀ ਕੋਈ ਇਸ਼ੂ ਨਹੀਂ ਹੈ, ਕਿਉਂਕਿ ਇੱਥੇ ਕੱਟ ਪਾ ਕੇ ਪੱਟੀ ਉੱਪਰ ਰੱਖ ਕੇ ਸੈਟਿੰਗ ਆ ਜਾਏਗੀ ਜੀ। ਨਾਲ ਇਹਦੇ ਹੈਗੀ ਹੈ ਜੀ ਜਿਹੜੀ ਬਾਜੂ ਦਾ ਬਾਰਡਰ ਦਿੱਤਾ ਹੈ, ਬਾਜੂ ਦਾ ਵੀ ਬਾਰਡਰ ਹੈ ਨਾਲ। ਔਰ ਪ੍ਰਿੰਟ ਵੀ ਦੇਖੋ, ਬਾਜੂ ਦਾ ਪ੍ਰਿੰਟ ਵੀ ਬਿਲਕੁਲ ਸੂਟ ਦੇ ਨਾਲ ਦਾ ਦਿੱਤਾ ਹੋਇਆ ਹੈ। ਕਈ ਵਾਰ ਸੂਟਾਂ ਦੇ ਮਤਲਬ ਪ੍ਰਿੰਟ ਸੇਮ ਨਹੀਂ ਹੁੰਦਾ, ਬਾਜੂ ਦਾ ਸੇਮ ਪ੍ਰਿੰਟ ਹੈ ਜੀ। ਔਰ ਸ਼ਰਟ ਦਾ ਬੈਕ ਫਰੰਟ ਸੇਮ ਆਏਗਾ। ਸ਼ਰਟ ਦੀ ਬੈਕ ਔਰ ਫਰੰਟ ਦੀ ਜਿਹੜੀ ਪ੍ਰਿੰਟਿੰਗ ਆਏਗੀ, ਬਿਲਕੁਲ ਸੇਮ ਆਏਗੀ ਜੀ। ਨਾਲ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਗ੍ਰੀਨ ਕਲਰ ਦੀ ਬਾਟਮ। ਕਲਰ ਹੈਗਾ ਜੀ ਇਹਦਾ ਗ੍ਰੀਨ, ਲਾਈਟ ਡਲ ਜਿਹਾ ਗ੍ਰੀਨ ਹੈ ਜੀ, ਬਿਲਕੁਲ ਭੜਕੀਲਾ ਜਿਹਾ ਗ੍ਰੀਨ ਨਹੀਂ ਹੈਗਾ, ਬੜਾ ਸੋਹਣਾ ਜਿਹਾ ਕਲਰ ਹੈ। ਔਰ ਨਾਲ ਆਏਗਾ ਇਹਦਾ ਜਿਹੜਾ ਦੁਪੱਟਾ ਹੈ ਜੀ ਸੈਮੀ ਪਿਓਰ ਦਾ, ਸੈਮੀ ਪਿਓਰ ਦਾ ਨਾਲ ਆਏਗਾ ਦੁਪੱਟਾ। ਔਰ ਇਹਦਾ ਆਪਾਂ ਰੇਟ ਰੱਖਿਆ, ਇੰਨਾ ਕੁ ਰੇਟ ਰੱਖਿਆ ਜੀ, ਦੇਖਣ ਸਾਰ ਸੂਟ ਪਸੰਦ ਆ ਜਾਣਾ ਰੇਟ ਨੂੰ ਦੇਖ ਕੇ। ਰੇਟ ਰੱਖਿਆ ਇਹਦਾ 530 ਰੁਪਏ, ਸ਼ਿਪਿੰਗ ਰੱਖੀ ਹੈ ਜੀ ਫ੍ਰੀ। 530 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਏਗਾ ਜੀ ਇਹ। ਤੁਸੀਂ ਬਣਾ ਕੇ ਗਰਮੀ ਦੇ ਵਿੱਚ ਆਰਾਮਦਾਇਕ ਸਟੱਫ ਹੈ, ਬਣਾ ਕੇ ਪਾ ਸਕਦੇ ਹੋ। ਆਪਦੀ ਜਿਹੜੀ ਸਾਰੀ ਇਹਦਾ ਗਰਮੀ ਦੇ ਵਿੱਚ ਇੰਜੋਏ ਕਰ ਸਕਦੇ ਹੋ, ਇੰਨਾ ਸੋਹਣਾ ਸਟੱਫ ਹੈ ਜੀ ਇਹ। ਔਰ ਇਹ ਸਟੱਫ ਇੰਨਾ ਕੁ ਵਧੀਆ ਜੀ, ਸਾਲ ਦੋ ਸਾਲ ਇਹਨੂੰ ਕੁਝ ਵੀ ਨਹੀਂ ਹੋਣ ਵਾਲਾ, 2-3 ਸਾਲ ਨਾ ਇਹਦੇ ਬੁਰ ਆਵੇਗਾ, ਕਲਰ ਜਾਣ ਦੀ ਆਪਣੀ ਫੁੱਲ ਗਰੰਟੀ ਦੇ ਨਾਲ ਹੈ ਜੀ ਸਟੱਫ ਇਹ। ਸੈਕਿੰਡ ਜਿਹੜਾ ਇਹਦੇ ਵਿੱਚ ਕਲਰ ਰਹੇਗਾ ਜੀ, ਉਹ ਰਹੇਗਾ ਰਸਟ ਕਲਰ ਦੀ ਬਾਟਮ ਦੇ ਨਾਲ। ਰਸਟ ਕਲਰ ਦੀ ਬਾਟਮ ਦੇ ਨਾਲ ਰਹੇਗਾ ਜੀ ਸੈਕਿੰਡ ਕਲਰ। ਡਿਜ਼ਾਈਨ ਬਿਲਕੁਲ ਸੇਮ ਰਹੇਗਾ, ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਜੀ, ਡਿਜ਼ਾਈਨ ਸੇਮ ਹੈ ਬਿਲਕੁਲ, ਡਿਜ਼ਾਈਨ ਬਿਲਕੁਲ ਸੇਮ ਹੈ ਜੀ। ਕਲਰ ਦਾ ਆਪਾਂ ਡਿਫਰੈਂਸ ਰੱਖਿਆ ਹੈ, ਬਿਲਕੁਲ ਸੇਮ ਪ੍ਰਿੰਟਿੰਗ ਹੈ ਜੀ। ਨੈਕ ਲਾਈਨ ਬਣੀ ਹੈ, ਬਾਰਡਰ ਬਣਿਆ, ਬਾਜੂ ਤੇ ਪ੍ਰਿੰਟ ਹੈ। ਨਾਲ ਹੈਗੇ ਬਿਲਕੁਲ ਟੋਨ ਮੈਚ ਕਰਦੀ ਹੈਗੀ ਹੈ ਬਾਟਮ ਔਰ ਨਾਲ ਹੈਗਾ ਜੀ ਸੈਮੀ ਪਿਓਰ ਦਾ ਦੁਪੱਟਾ। ਰੇਟ ਸੇਮ ਹੈ ਜੀ 530 ਰੁਪਏ, 530 ਰੁਪਏ ਇਹਨਾਂ ਦਾ ਨੈਟ ਰੇਟ ਹੈ ਜੀ। ਚਾਰ ਸੂਟ ਤੁਹਾਨੂੰ ਦਿਖਾਉਂਗੀ, ਚਾਰਾਂ ਦੇ ਕਲਰ ਹੋਣਗੇ ਡਿਫਰੈਂਟ ਡਿਫਰੈਂਟ, ਕਲਰ ਚਾਰੇ ਹੀ ਸੋਹਣੇ ਨੇ। ਇਹ ਹੈਗਾ ਜੀ ਜਿਹੜਾ ਮੈਂ ਤੁਹਾਨੂੰ ਹੁਣ ਕਲਰ ਖੋਲਿਆ, ਰਸਟ ਜਿਹਾ ਕਲਰ ਹੈ, ਬਿਲਕੁਲ ਲਾਈਟ ਜਿਹਾ ਰਸਟ ਹੈ, ਡਲ ਜਿਹਾ, ਬਹੁਤ ਸੋਹਣਾ ਰਸਟ ਕਲਰ ਹੈ, ਗਰਮੀ ਦੇ ਵਿੱਚ ਪਾ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਮੈਂ ਕਲਰ ਤੁਹਾਨੂੰ ਖੋਲ ਕੇ ਦਿਖਾਵਾਂਗੀ ਜੀ, ਇਹ ਹੈਗਾ ਮਸਟਰਡ ਯੈਲੋ। ਇੱਕ ਹੁੰਦਾ ਜੀ ਯੈਲੋ ਥੋੜਾ ਜਿਹਾ ਭੜਕੀਲਾ ਜਿਹਾ ਹੁੰਦਾ ਹੈ, ਬਿਲਕੁਲ ਡਲ ਵਾਲਾ ਮਸਟਰਡ ਯੈਲੋ ਹੈ ਜੀ। ਗਰਮੀ ਦੇ ਵਿੱਚ ਐਦਾਂ ਦਾ ਕੋਈ ਇਸ਼ੂ ਨਹੀਂ ਆਏਗਾ, ਜਿੱਦਾਂ ਕਹਿ ਦਿੰਦੇ ਆ ਵੀ ਯੈਲੋ ਤੇ ਮੱਛਰ ਆਉਂਦਾ, ਹੋਰ ਐਦਾਂ ਦਾ ਬਿਲਕੁਲ ਵੀ ਕੋਈ ਇਸ਼ੂ ਨਹੀਂ ਆਏਗਾ। ਸਟੱਫ ਤੁਸੀਂ ਤੁਹਾਨੂੰ ਦੱਸ ਹੀ ਦਿੱਤਾ, ਬੜਾ ਸੋਹਣਾ ਸਟੱਫ ਹੈ ਜੀ ਕਾਟਨ ਮਸਲੀਨ ਦਾ। ਔਰ ਪ੍ਰਿੰਟਿੰਗ ਦੇਖ ਸਕਦੇ ਹੋ, ਬੜੀ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ।
ਨਾਲ ਜਿਹੜੀ ਬਾਟਮ ਹੈ ਜੀ, ਬਿਲਕੁਲ ਟੋਨ ਮੈਚ ਕਰਦੀ ਮਸਟਰਡ ਕਲਰ ਦੀ ਬਾਟਮ ਹੈ ਜੀ, ਸਕਿਨ ਮਸਟਰਡ ਜਿਹਾ ਕਲਰ ਹੈ। ਨਾਲ ਸੈਮੀ ਪਿਓਰ ਦਾ ਹੈਗਾ ਜੀ ਦੁਪੱਟਾ। ਰੇਟ ਹੈਗਾ ਜੀ 530 ਰੁਪਏ, 530 ਰੁਪਏ। 530 ਰੁਪਏ ਦੇ ਵਿੱਚ ਆਪਾਂ ਸੇਲ ਰੇਟ 'ਚ ਇਹ ਸੂਟ ਕੱਢੇ ਨੇ ਜੀ, ਤੁਹਾਡੇ ਘਰ ਤੱਕ ਪਹੁੰਚ ਜਾਣਗੇ ਇਹ 530 ਰੁਪਏ ਦੇ ਵਿੱਚ। ਆਲ ਇੰਡੀਆ 'ਚ ਜਿੱਥੇ ਮਰਜ਼ੀ ਬੈਠੇ ਮੰਗਵਾਓ। ਨੈਕਸਟ ਜਿਹੜਾ ਸੂਟ ਰਹੇਗਾ ਜੀ ਆਪਣਾ, ਰਹੇਗਾ ਚੈਰੀ ਸ਼ੇਡ ਦੇ ਬਾਟਮ ਦੇ ਨਾਲ। ਚੈਰੀ ਦੇ ਸ਼ੇਡ ਦੇ ਨਾਲ ਇਹਦੇ ਬਾਟਮ ਰਹੇਗੀ, ਪ੍ਰਿੰਟਿੰਗ ਸੇਮ ਰਹੇਗੀ, ਨੈਕਲਾਈਨ ਬਾਰਡਰ ਹੈ ਜੀ। ਨਾਲ ਆਏਗਾ ਸੈਮੀ ਪਿਓਰ ਦਾ ਦੁਪੱਟਾ। ਦੁਪੱਟੇ ਦਾ ਸਾਈਜ਼ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ। ਸੈਮੀ ਪਿਓਰ ਦਾ ਦੁਪੱਟਾ ਰਹਿਣ ਵਾਲਾ ਜੀ। ਇਹ ਹੈਗਾ ਜੀ ਦੁਪੱਟੇ ਦਾ ਸਾਈਜ਼, ਵਧੀਆ ਸਾਈਜ਼ ਦਾ ਦੁਪੱਟਾ ਹੈ ਜੀ। ਕੋਈ ਐਦਾਂ ਨਹੀਂ ਹੈਗਾ ਵੀ ਬਿਲਕੁਲ ਸਟਾਲ ਟਾਈਪ ਦੁਪੱਟਾ ਨਹੀਂ ਬਣਿਆ ਹੋਇਆ। ਵਧੀਆ 2.25 ਮੀਟਰ, 2.5 ਮੀਟਰ ਦੇ ਕਰੀਬ ਦੁਪੱਟਾ ਬਣਿਆ ਹੋਇਆ ਜੀ। ਸੈਮੀ ਪਿਓਰ ਦਾ ਦੁਪੱਟਾ ਹੈ, ਕਲਰ ਬਿਲਕੁਲ ਟੋਨ ਮੈਚ ਕਰ ਰਿਹਾ ਹੈ ਸੂਟ ਦੇ ਨਾਲ। ਔਰ ਰੇਟ ਆਪਾਂ ਰੱਖਿਆ ਜੀ ਇਹਦਾ ਬਿਲਕੁਲ ਜਾਇਜ਼ 530 ਰੁਪਏ। ਸ਼ਿਪਿੰਗ ਰੱਖੀ ਹੈ ਜੀ ਫ੍ਰੀ। ਆਲ ਇੰਡੀਆ ਦੇ ਵਿੱਚ ਬੈਠੇ ਜਿੱਥੇ ਮਰਜ਼ੀ ਮੰਗਵਾ ਸਕਦੇ ਹੋ। ਆਪਣੀਆਂ ਸੰਡੇ ਨੂੰ ਜੀ ਹਮੇਸ਼ਾ ਆਪਾਂ ਆਫਰ ਵਾਲੇ ਸੂਟ ਲੈ ਕੇ ਆਉਣੇ ਆ। ਕਈ ਕਈ ਭੈਣਾਂ ਦੀ ਡਿਮਾਂਡ ਹੈ ਜੀ। ਹੁਣ ਨੈਕਸਟ ਆਪਾਂ ਜਿਹੜੀ ਵੀਡੀਓਜ਼ ਲੈ ਕੇ ਆਇਆ ਕਰਾਂਗੇ ਸੰਡੇ ਨੂੰ, ਉਹ ਮਹਿੰਗੇ ਸੂਟਾਂ ਤੇ ਵੀ ਲੈ ਕੇ ਆਇਆ ਕਰਾਂਗੇ ਤੇ ਤੁਸੀਂ ਉਹ ਸੂਟ ਵੀ ਦੇਖ ਕੇ ਉਹਨਾਂ ਵਿੱਚੋਂ ਬਾਏ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਉਹ ਸੂਟ ਦਿਖਾਵਾਂਗੀ ਜੀ ਜਿਹੜੇ ਆਪਾਂ ਮਤਲਬ ਪੇਂਟ ਕਰਕੇ ਡਿਜ਼ਾਈਨ ਬਣਾਏ ਨੇ ਜੀ ਪੇਂਟ ਕਰਕੇ। ਮੈਂ ਤੁਹਾਨੂੰ ਉਹ ਸੂਟ ਵੀ ਹੁਣ ਦਿਖਾਨੀ ਆ। ਆਪਣੇ ਪੇਂਟ ਹੋ ਕੇ ਜੀ ਦੋ ਸੂਟ ਰੈਡੀ ਹੋਏ ਨੇਗੇ। ਇਹ ਸੂਟ ਨੇ ਜੀ ਬਿਲਕੁਲ ਜਿਹੜੇ ਸੇਮ ਕਲਰ ਦੇ ਉੱਤੇ ਰੈਡੀ ਹੋਏ ਨੇ ਜੀ। ਇਹ ਦੋਏ ਸਿਸਟਰ ਨੇ ਜੀ, ਉਹ ਦੋ ਜਿਹੜੇ ਆਪਣੇ ਕਸਟਮਰ ਨੇ ਜੀ, ਦੋਨੇ ਭੈਣਾਂ ਨੇਗੀਆਂ, ਦੋਨੇ ਸਕੀਆਂ ਭੈਣਾਂ ਨੇ ਸੇਮ ਕਲਰ ਦੇ ਉੱਤੇ ਬਣਵਾਏ ਨੇ ਜੀ। ਔਰ ਸਟੱਫ ਲਵਾਇਆ ਇਹਨਾਂ ਨੇ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ, ਬਿਲਕੁਲ ਪ੍ਰੀਮੀਅਮ ਕਾਟਨ ਹੈ ਜੀ ਜਿਹੜਾ ਇਹਨਾਂ ਨੇ ਸਟੱਫ ਲਵਾਇਆ। ਮਸਟਰਡ ਕਲਰ ਦੇ ਉੱਤੇ ਪੇਂਟ ਕਰਵਾਇਆ ਜੀ ਇਹਨਾਂ ਨੇ। ਇਹ ਬਣੀ ਹੈ ਜੀ ਇਹਨਾਂ ਦੀ ਸ਼ਰਟ। ਸ਼ਰਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਨਾਲ ਇੱਧਰ ਕਰਵਾਇਆ ਜੀ ਇਹਨਾਂ ਨੇ ਪੌਂਚਾ ਔਰ ਐਦਾਂ ਹੀ ਇਹਦੇ ਹੈਗੇ ਆ ਜੀ ਬਾਜੂ ਤੇ ਫਲਾਰ ਬਣੇ ਹੋਏ ਨੇ। ਐਦਾਂ ਹੀ ਇਹਦੇ ਬਾਜੂ ਤੇ ਫਲਾਰ ਬਣੇ ਹੋਏ ਨੇ। ਔਰ ਇਹ ਸੂਟ ਦਾ ਰੇਟ ਹੈ ਜੀ ਵਿਦ ਸਟੱਫ, ਇਹ ਸੂਟ ਦਾ ਰੇਟ ਹੈਗਾ ਜੀ 1200 ਰੁਪਏ। With stuff, with paint, same design, ਇਸੇ ਸੂਟ ਦਾ ਰੇਟ ਹੈਗਾ ਜੀ 1200 ਰੁਪਏ। ਅਗਰ ਤੁਸੀਂ ਇਹ ਸਟੱਫ ਕੱਲਾ ਵੀ ਲੈਣਾ ਚਾਹੁੰਦੇ ਹੋ, ਕੱਲੇ ਸਟੱਫ ਦਾ ਰੇਟ ਹੈਗਾ ਜੀ 750 ਰੁਪਏ। ਤੁਸੀਂ ਸਟੱਫ ਨੇੜੇ ਤੋਂ ਦੇਖ ਸਕਦੇ ਹੋ, ਗੌਰ ਨਾਲ ਦੇਖੋ ਜੀ, ਸਟੱਫ ਦੇਖੋ ਕਿੰਨਾ ਸੋਹਣਾ ਹੈ। ਨੇੜੇ ਤੋਂ ਦੇਖੋ ਸਟੱਫ, ਬਹੁਤ ਸੋਹਣਾ ਸਟੱਫ ਹੈ ਜੀ, ਬਿਲਕੁਲ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ। ਔਰ ਇਹ ਦੋ ਸੂਟ ਆਪਣੇ ਕੋਲੇ ਬਣ ਕੇ ਰੈਡੀ ਹੋਏ ਨੇ ਜੀ। ਇਹ ਦੋਨੇ ਸਿਸਟਰ ਦੇ ਨੇ, ਦੋਨੇ ਭੈਣਾਂ ਨੇ ਸੂਟ ਬਣਾਏ ਨੇ ਜੀ। ਇਹ ਦੋ ਸੂਟ ਸੇਮ ਕਲਰ ਦੇ ਉੱਤੇ ਸੇਮ ਡਿਜ਼ਾਈਨ ਦੇ ਨਾਲ ਆਪਣੇ ਕੋਲੇ ਦੋ ਸੂਟ ਬਣ ਕੇ ਰੈਡੀ ਹੋਏ ਨੇ ਜੀ। ਇਹ ਦੋ ਸੂਟ ਨੇ ਜੀ, ਇਹ ਦੋਨੇ ਸੂਟਾਂ ਦੇ ਸੇਮ ਕਲਰ ਸੇਮ ਡਿਜ਼ਾਈਨ ਆਪਾਂ ਬਣਾਏ ਨੇ। ਔਰ ਸੂਟ ਬਣ ਕੇ ਬਹੁਤ ਹੀ ਸੋਹਣਾ ਮਤਲਬ ਕਿ ਰੈਡੀ ਹੋਇਆ ਜੀ ਇਹ। ਜਿਵੇਂ ਇਹਨਾਂ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਦੁਪੱਟਾ ਟਾਈ ਡਾਈ ਦਾ ਕਰਵਾ ਕੇ ਬਹੁਤ ਸੋਹਣਾ ਸੂਟ ਬਣੂਗਾ ਜੀ ਇਹ। 1200 ਰੁਪਏ ਦਾ ਵਿਦ ਸਟੱਫ ਵਿਦ ਪੇਂਟ ਇਹ ਸੂਟ ਦਾ ਰੇਟ ਹੈ ਜੀ 1200 ਰੁਪਏ।
ਕਲਰ ਦਾ ਇਹਦੇ ਵਿੱਚ ਥੋੜਾ ਡਿਫਰੈਂਸ ਆ ਰਿਹਾ ਹੈ, ਕਿਉਂਕਿ ਜਿਹੜੇ ਕੈਮਰੇ ਇਹਦੇ ਵਿੱਚ ਕੈਮਰੇ ਦਾ ਕਲਰ ਹੈ ਚੱਕ ਰਿਹਾ, ਥੋੜਾ ਜਿਹਾ ਬ੍ਰਾਈਟ ਚੱਕ ਰਿਹਾ ਹੈ, ਪਰ ਇਹ ਮਸਟਰਡ ਯੈਲੋ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ। ਇਹ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਤੇ ਆਪਾਂ ਬਣਾ ਕੇ ਦਿੱਤਾ ਹੈ, 1200 ਦੀ ਰੇਂਜ ਦੇ ਵਿੱਚ ਆਪਾਂ ਬਣਾ ਕੇ ਦਿੱਤਾ ਜੀ। ਇਸ ਤੋਂ ਬਾਅਦ ਅਗਰ ਤੁਸੀਂ ਇਹਨੂੰ ਕੱਲਾ ਸਟੱਫ ਵੀ ਸਾਡੇ ਤੋਂ ਲੈਣਾ ਚਾਹੁੰਦੇ ਹੋ, ਉਹਦੇ ਵਿੱਚ ਆਪਣੇ ਕੋਲੇ 13-14 ਕਲਰ ਨੇ ਜੀ। ਅਗਰ ਕੱਲਾ ਸਟੱਫ ਲੈਣਾ ਚਾਹੁੰਦੇ ਹੋ ਤਾਂ 750 ਦੀ ਰੇਂਜ 'ਚ ਕੱਲਾ ਸਟੱਫ ਮਿਲੇਗਾ। ਅਗਰ ਸੇਮ ਡਿਜ਼ਾਈਨ ਨਾਲ ਪੇਂਟ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 1200 ਰੁਪਏ ਦੇ ਵਿੱਚ ਫ੍ਰੀ ਡਿਲੀਵਰੀ ਦੇ ਵਿੱਚ ਤੁਹਾਡੇ ਕੋਲ ਇਹ ਘਰ ਤੱਕ ਪਹੁੰਚ ਜਾਏਗਾ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੇਲ ਰੇਟ ਤੇ ਕੁਝ ਕੁ ਸੂਟ ਦਿਖਾਏ ਨੇ, ਦੋ ਮੈਂ ਤੁਹਾਨੂੰ ਦਿਖਾਏ ਨੇ ਪੇਂਟ ਵਾਲੇ ਸੂਟ। ਸਾਰੇ ਸੂਟ ਨੇ ਬੜੇ ਸੋਹਣੇ ਨੇ ਜੀ, ਬੜੀ ਸੋਹਣੀ ਕੁਆਲਿਟੀ ਦੇ ਸੂਟ ਤੁਹਾਨੂੰ ਮੈਂ ਦਿਖਾਏ ਨੇ। ਜਿਹੜੇ ਕਿ ਸੇਲ ਵਾਲੇ ਸੂਟ ਰਹਿਣਗੇ, ਆਪਾਂ ਫਲੈਟ ਰੇਟ ਤੇ ਕੱਢੇ ਨੇ ਜੀ, 520 ਰੁਪਏ, 530 ਰੁਪਏ ਇਹਨਾਂ ਦੀ ਰੇਂਜ ਰੱਖੀ ਹੈ ਜੀ ਆਪਾਂ। ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਤੁਸੀਂ ਸੂਟ ਮੰਗਵਾ ਸਕਦੇ ਹੋ। ਅਗਰ ਤੁਸੀਂ ਇਹ ਸੂਟ ਪੇਂਟ ਕਰਵਾਣੇ ਜੀ ਜਾਂ ਦੁਪੱਟੇ ਵਗੈਰਾ ਇਹਨਾਂ ਨਾਲ ਰੈਡੀ ਕਰਵਾਉਣੇ, ਤੁਸੀਂ ਕਰਵਾ ਸਕਦੇ ਹੋ ਜੀ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।